ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਇਸ ਟਾਈਮ ਪਿੰਡ ਨੂਰਸ ਮੰਦ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਘੁਰਕਾ ਪਿੰਡ ਦੇ ਲੋਕ ਆ ਜਿਹੜੇ ਉੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਜਿਹੜਾ ਲੋਕ ਸੰਤਾਪ ਹੰਢਾ ਰਹੇ ਆ, ਤਾਂ ਉਸ ਪਿੰਡ ਨੂੰ ਛੱਡ ਕੇ ਇਸ ਪਿੰਡ ਦੇ ਵਿੱਚ ਮੌਜੂਦ ਆ। ਇੱਥੇ ਆਪਣਾ ਰਹਿਣ ਬਸੇਰਾ ਕਰਿਆ ਜਦੋਂ ਤੱਕ ਉਥੋਂ ਪਾਣੀ ਨਹੀਂ ਸੁੱਕਦਾ। ਆਪਣੇ ਘਰਾਂ ਨੂੰ ਛੱਡ ਕੇ ਲੋਕ ਇੱਥੇ ਪਹੁੰਚੇ ਆ, ਤਾਂ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਹਮਣੇ ਤੁਹਾਨੂੰ ਉਹਨਾਂ ਦੇ ਡੰਗਰ ਜਿਹੜੇ ਪਸ਼ੂ ਆ ਜਿਹੜੇ ਉਹ ਨਜ਼ਰ ਆ ਰਹੇ ਹੋਣਗੇ। ਤਾਂ ਇਹ ਲੋਕ ਨੇ ਜਿਹੜੇ ਇਹ ਸਕੂਲ ਦੇ ਵਿੱਚ ਆ ਕੇ ਉਹਨਾਂ ਨੇ ਆਪਦਾ ਟਿਕਾਣਾ ਰੱਖਿਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਘੁਰਕਾ ਪਿੰਡ ਤੋਂ ਆਏ ਹੋ ਜੀ ਭੈਣੇ, ਫਿਰ ਉੱਥੋਂ ਛੱਡ ਕੇ ਆਏ ਹੋ, ਉੱਥੇ ਕੀ ਹਾਲਾਤ ਸੀ ਤੁਹਾਡੇ ਘਰ ਦੇ?
ਹਾਂਜੀ। ਬਹੁਤ ਬੁਰੇ ਹਾਲਾਤ ਸੀ, ਬਹੁਤ ਵੱਡਾ ਪਾਣੀ ਹੋ ਚੁੱਕਿਆ ਸੀ ਐਡਾ ਐਡਾ, ਬਹੁਤ ਮੁਸ਼ਕਿਲ ਨਾਲ ਨਿਕਲੇ ਆ ਉੱਥੋਂ।
ਹੂੰ
ਹਾਂਜੀ, ਇੱਥੇ ਆ ਕੇ ਸਾਨੂੰ ਕੁਛ ਮਿਲੀ ਜਾ।
ਕਿੰਨੇ ਬੱਚੇ ਆ ਭੈਣੇ?
ਹਾਂਜੀ, ਦੋ ਹੈ ਜੀ।
ਦੋ ਬੱਚੇ। ਅੱਜ ਛੋਟਾ ਇਸ ਤੋਂ ਦੂਜਾ?
ਹਾਂਜੀ, ਨਹੀਂ, ਇਸ ਤੋਂ ਵੱਡਾ ਹੈ, ਸੱਤ ਅੱਠ ਸਾਲ ਦਾ ਜੀ।
ਕਿੰਨੇ ਸਾਲ? ਭੈਣੇ, ਜਦੋਂ ਘਰ ਛੱਡਿਆ ਉਦੋਂ ਬੜਾ ਦੁੱਖ ਲੱਗਿਆ ਹੋਣਾ।
ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ।
ਮਨ ਉਦਾਸ ਨਹੀਂ ਕਰੀਦਾ ਹੁੰਦਾ ਭੈਣੇ, ਕੋਈ ਨਹੀਂ, ਪਰਮਾਤਮਾ ਹੈਗਾ। ਪਰ
ਹਾਂਜੀ ਹਾਂਜੀ ਬਿਲਕੁਲ ਜੀ। ਸਾਡੇ ਦਾਨੀ ਸੱਜਣ ਜੋ ਵੀ ਸਾਡੇ ਕਰ ਰਹੇ ਨੇ ਮਦਦ, ਸਾਨੂੰ ਬਹੁਤ ਚੰਗਾ ਲੱਗਦਾ ਕਿ ਸਾਡੇ 'ਤੇ ਇੰਨੀ ਕਰਕੇ ਦੂਰੋਂ ਦੂਰ ਵੀਰ ਚੱਲ ਕੇ ਆਉਂਦੇ ਨੇ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਅਸੀਂ ਤਹਿ ਦਿਲੋਂ। ਹਾਂਜੀ, ਸਰਕਾਰ ਵੱਲੋਂ ਸਾਨੂੰ ਕੋਈ ਇਸ ਨਹੀਂ ਨਹੀਂ ਜੀ।
ਕੋਈ ਸਹੂਲਤ ਨੇ? ਕਿੰਨੇ ਵਾਰੀ ਇਹ ਹੜ੍ਹ ਆਇਆ ਤੁਹਾਡੇ ਘਰ ਆ ਜਿਹੜੇ, ਪਹਿਲਾਂ ਵੀ ਇਸ ਘਰਾਂ ਦੇ ਵਿੱਚ ਪਾਣੀ ਵੜਿਆ ਸੀ?
ਹਾਂਜੀ, ਪਿਛਲੀ ਵਾਰ ਦੋ ਹਜ਼ਾਰ ਤੇਈ ਵਿੱਚ ਆਇਆ ਸੀਗਾ, ਹੁਣ ਉਸ ਤੋਂ ਬਾਅਦ ਇਹ ਹੁਣ ਆਇਆ ਸੀ।
ਕੀ ਕੰਮ ਕਰਦੇ ਨੇ ਘਰ ਦੀ?
ਹਾਂਜੀ, ਅਸੀਂ ਕਰ ਹੈਗੇ ਆ ਸੜਕ।
ਹਾਂਜੀ।
ਮੇਰਾ ਵੀਰ ਜੀ ਖੇਤੀਬਾੜੀ ਦਾ ਕੰਮ ਹੈਗਾ। ਇਸ ਟਾਈਮ ਸਾਡੀ ਖੇਤੀਬਾੜੀ ਸਾਰੀ ਖਤਮ ਹੋ ਚੁੱਕੀ ਹੈ।
ਕਿੰਨਾ ਵਾਹਣ?
ਆਪਣਾ ਬ- ਦੋ ਕਿੱਲੇ ਵਾਹਣ ਹੈਗਾ ਜੀ। ਹਾਂਜੀ, ਇੱਥੇ ਸਭ ਛੋਟੇ ਛੋਟੇ ਜ਼ਿਮੀਂਦਾਰ ਹੈਗੇ ਆ, ਕੋਈ ਵੱਡਾ ਜ਼ਿਮੀਂਦਾਰ ਨਹੀਂ ਹੈਗਾ। ਅਤੇ ਹੁਣ ਸਾਰਾ ਸਾਡੀ ਫਸਲ ਖਰਾਬ ਹੋ ਚੁੱਕੀ ਹੈ। ਉਸ ਤੋਂ ਬਾਅਦ ਕੀ ਇਸ ਇਲਾਕੇ 'ਚ ਸਾਡੀਆਂ ਕੱਚੀਆਂ ਜ਼ਮੀਨਾਂ ਹਨ, ਜੋ ਕਿ ਜਦੋਂ ਸਰਕਾਰ ਮੁਆਵਜ਼ਾ ਦੇਵੇਗੀ ਜਾਂ ਕੁਛ ਵੀ ਦੇਵੇਗੀ, ਉਹ ਕੱਚੀਆਂ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਦਿੰਦੀ। ਅਤੇ ਸਾਨੂੰ ਮੁਆਵਜ਼ੇ ਤੋਂ ਅਸੀਂ ਵਾਂਝੇ ਰਹਿ ਜਾਈਦਾ। ਹਾਂਜੀ।
ਤੇਈ ਦੇ ਵਿੱਚ ਵੀ ਪਾਣੀ ਆਇਆ ਸੀ?
ਤੇਈ ਦੇ ਵਿੱਚ ਵੀ ਵੀਰ ਜੀ ਪਾਣੀ ਆਇਆ ਸੀ ਬਹੁਤ ਵੱਡਾ ਵੱਡਾ, ਅਤੇ ਉਸ ਟਾਈਮ ਵੀ ਅਸੀਂ ਇੱਥੇ ਆ ਕੇ ਸ਼ਰਨ ਲਈ ਸੀਗੀ। ਹਾਂਜੀ ਸਰ।
ਬਾਈ ਜੀ, ਤੁਸੀਂ ਵਾਰ-ਵਾਰ ਇੱਥੇ ਆ ਕੇ ਸ਼ਰਨ ਲੈਂਦੇ ਹੋ, ਬੰਨ ਕਿਉਂ ਨਹੀਂ ਬੰਨ੍ਹਦੀਆਂ ਸਰਕਾਰਾਂ?
ਜਦੋਂ ਵੀ ਇਲੈਕਸ਼ਨ ਦਾ ਸਮਾਂ ਹੁੰਦਾ ਹੈ, ਵੋਟਾਂ ਦਾ ਸਮਾਂ ਹੁੰਦਾ ਹੈ, ਸਾਨੂੰ ਲਾਰਾ ਲਾ ਦਿੱਤਾ ਜਾਂਦਾ ਹੈ ਵੀ ਹੁਣ ਤੁਹਾਡਾ ਬੰਨ ਇਸ ਵਾਰੀ ਬੰਨ੍ਹ ਦੇਗਾ, ਸਾਨੂੰ ਵੋਟ ਪਾਓ। ਬੜੀ ਤਸੱਲੀ ਦਿੰਦੇ ਨੇ ਵੀ ਤੁਹਾਡਾ ਬੰਨ ਬੱਝ ਜਾਏਗਾ, ਇਸ ਵਾਰੀ ਸਾਡੀ ਸਰਕਾਰ ਲਿਆਓ। ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਲੈ ਕੇ ਆਏ ਸੀ, ਆਪ ਹੀ ਲੈ ਕੇ ਆਏ ਹਾਂ। ਉਹਨਾਂ ਸਾਨੂੰ ਕਿਹਾ ਵੀ ਤੁਹਾਡਾ ਬੰਨ ਅਸੀਂ ਬੰਨਾਂਗੇ, ਤੁਹਾਡਾ ਬੰਦੋਬਸਤ ਪੂਰਾ ਕਰਾਂਗੇ। ਹੁਣ ਪਾਣੀ ਆਇਆ ਹੈ, ਅਜੇ ਤੱਕ ਉਹਨਾਂ ਨੇ ਸਾਡੀ ਸਾਰ ਵੀ ਨਹੀਂ ਲਈ।
ਕੋਈ ਕੋਈ ਲੀਡਰ ਆਇਆ ਕੋਈ ਹੁਣ ਹੁਣ ਆ ਕੇ ਗਿਆ? ਕੋ- ਸੁਖਬੀਰ ਬਾਦਲ ਦੀ ਗੱਲ ਕਰੀਏ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜਾਂ ਕਾਂਗਰਸ ਦੀ ਗੱਲ।
ਸਾਡੇ ਕੋਲ ਲੀਡਰ ਅਜੇ ਤੱਕ ਕੋਈ ਵੀ ਨਹੀਂ ਆਇਆ। ਇੱਕ ਭੈਣ ਜੀ ਆਏ ਸੀਗੇ, ਪੂਜਾ ਲੁਥਰਾ ਜੀ, ਜੋ ਕਿ ਸਾਡੇ ਕੋਲ ਲੰਗਰ ਦੀ ਸੇਵਾ ਪਹੁੰਚਾ ਰਹੇ ਆ। ਔਰ ਨਰਿੰਦਰਪਾਲ ਸਮਣਾ ਜੀ ਦੇ ਘਰ ਦੇ ਭੈਣ ਖੁਸ਼ਬੂ ਜੀ ਆਏ ਸੀਗੇ, ਉਹ ਵੀ ਆਏ ਸੀ, ਸਾਡਾ ਹਾਲ ਚਾਲ ਪੁੱਛ ਕੇ ਚਲੇ ਗਏ ਨੇ, ਲਾਰਾ ਜਿਹਾ ਲਾ ਗਏ ਸੀ। ਉਹਨਾਂ ਕੋਲ ਜੋ ਵੀ ਚੀਜ਼ ਦੀ ਡਿਮਾਂਡ ਕੀਤੀ, ਸਾਨੂੰ ਕੁਛ ਵੀ ਨਹੀਂ ਉਹਨਾਂ ਦਿੱਤਾ। ਹਾਂਜੀ।
ਜਿ- ਜਿਵੇਂ ਸਰਕਾਰ ਕਹਿੰਦੀ ਹੈ ਕੁਕੜੀਆਂ ਦਾ ਮੁਆਵਜ਼ਾ ਵੀ ਮਿਲੂਗਾ, ਪਿਛਲੀ ਵਾਰ ਮਿਲ ਗਿਆ ਸੀ?
ਬਿਲਕੁਲ ਜੀ ਨਹੀਂ, ਅਜੇ ਤੱਕ ਤਾਂ ਕੋਈ ਪਹੁੰਚੀ ਨਹੀਂ।
ਹੁਣ ਲੱਗਦਾ ਮਿਲ ਜੂਗਾ?
ਨਹੀਂ ਜੀ, ਉੱਧਰ ਤਾਂ ਅਸੀਂ ਸਰਕਾਰ ਤੋਂ ਇਹ ਕਰਦੇ ਹੀ ਨਹੀਂ, ਉਮੀਦ ਹੀ ਨਹੀਂ ਕਰਦੇ।
ਘਰ ਦੇ ਵਿੱਚ ਪਾਣੀ ਵੜ ਗਿਆ ਭੈਣੇ?
ਹਾਂਜੀ ਹਾਂਜੀ ਹੈਗਾ ਜੀ, ਤੁਸੀਂ ਹੁਣ ਵੀ ਜਾ ਕੇ ਕਵਰ ਕਰ ਸਕਦੇ ਹੋ ਵੀ ਸਾਡੇ ਘਰਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ।
ਅਸੀਂ ਦੇਖ ਕੇ ਆਏ ਹਾਂ ਹਾਲਾਤ ਭੈਣੇ, ਘਰਾਂ ਦੇ ਵਿੱਚ ਪਾਣੀ ਘੱਟੋ ਘੱਟ ਤਿੰਨ ਤਿੰਨ ਫੁੱਟ ਵੜਿਆ ਹੋਇਆ ਪਾਣੀ।
ਹਾਂਜੀ ਬਿਲਕੁਲ ਜੀ, ਸਾਨੂੰ ਇਹ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਹੈਗੀ। ਹਾਂਜੀ ਜੀ, ਸਾਨੂੰ ਤਾਂ ਬਾਦਲ ਸਰਕਾਰ ਤੋਂ ਹੀ ਹੈਗੀ ਜੀ, ਉਹਨਾਂ ਨੇ ਪਹਿਲਾਂ ਹੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਸੀਗੀਆਂ ਅਤੇ ਹੁਣ ਤਾਂ ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ।
ਅੱਛਾ, ਬਾਦਲ ਸਰਕਾਰ ਕੇ ਠੀਕ ਸੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਸੀਗੀ ਜੀ, ਸਾਨੂੰ ਉਹਨਾਂ ਨੇ ਬਹੁਤ ਦਿੱਤੀ ਹੈ ਨਾ ਮਦਦ ਕੀਤੀ ਸਾਡੀ।
ਤੇ ਫਿਰ ਐਤਕੀ ਵਾਰ ਆਮ ਆਦਮੀ ਪਾਰਟੀ ਨੂੰ ਕਿਵੇਂ ਜਿਤਾਤਾ ਲੋਕਾਂ ਨੇ?
ਅੱਜ
ਤੁਸੀਂ ਕਹਿੰਦੇ ਹੋ ਅਕਾਲੀ ਦਲ ਵਧੀਆ ਸੀ, ਬਾਦਲ ਪਾਰਟੀ ਵਧੀਆ।
ਵੀ ਕੁਛ ਲੋਕ ਹੁੰਦੇ ਨੇ ਜੋ ਹਵਾ ਕਹਿੰਦੇ ਨੇ, ਕਹਿੰਦੇ ਚੱਲ ਜਾਂਦੀ ਹੈ ਨਾ, ਝਾੜੂ ਵਾਲੇ ਹਵਾ ਚੱਲ ਗਈ। ਹਰੇਕ ਨੂੰ ਹੁੰਦਾ ਬਦਲਾਵ ਆਵੇ, ਪਰ ਕੁਛ ਇਹੋ ਜਿਹੇ ਲੋਕ ਹੁੰਦੇ ਨੇ ਜੋ ਬਦਲਾਵ ਕਰਨਾ ਚਾਹੁੰਦੇ ਨੇ। ਬਾਕੀ ਸਾਡੀ ਕੋਈ ਇਹੋ ਜਿਹੀ ਨਹੀਂ ਸੀ ਕਿ ਅਸੀਂ ਤਾਂ ਬਾਦਲ ਸਰਕਾਰ ਹੀ ਚਾਹੁੰਦੇ ਸੀ ਅਤੇ ਹੁਣ ਵੀ ਅਸੀਂ ਮੰਗ ਇਹੀ ਕਰਦੇ ਹਾਂ, ਸਾਨੂੰ ਬਾਦਲ ਸਰਕਾਰ ਚਾਹੀਦੀ।
ਬਾਦਲ ਆ ਕੇ ਗਿਆ ਇੱਕ ਵਾਰੀ ਲੱਗਦਾ, ਕਹਿੰਦੇ ਕੱਲ ਬਾਦਲ ਆ ਕੇ ਗਏ।
ਹਾਂਜੀ, ਉੱਥੇ ਨਾ ਨੇੜੇ ਹੋ ਕੇ ਚਲੇ ਗਏ ਸੀਗੇ। ਬਾਕੀ ਸਾਡੇ ਕੁਛ ਪਹੁੰਚੇ ਨੇ ਵੀਰ ਜੋ ਉਹਨਾਂ ਨਾਲ ਗੱਲਬਾਤ ਕਰਨਗੇ। ਹਾਂਜੀ।
ਕੋਈ ਹੋਰ ਜਾਂ ਹੋਰ ਕੋਈ ਇੱਥੇ ਪਹੁੰਚਿਆ ਤੁਹਾਡੇ ਕੋਲ?
ਹਾਂਜੀ, ਡੀ ਸੀ ਸਾਹਿਬ ਮੈਡਮ ਆਏ ਸੀਗੇ, ਬਾਕੀ ਉਹਨਾਂ ਨੇ ਇੱਥੇ ਡਿਊਟੀ ਲਗਾਈ ਹੋਈ ਹੈ, ਡਾਕਟਰ ਸਾਡੇ ਕੋਲ ਅਵੇਲੇਬਲ ਹੈਗੇ ਆ, ਬੈਠੇ ਆ, ਅਤੇ ਇੱਥੇ ਮੁਲਾਜ਼ਮ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਸਾਡੇ ਇੱਥੇ ਸੈਂਟਰ ਦੇ ਵਿੱਚ, ਉਹ ਪ੍ਰੋਪਰ ਪ੍ਰਬੰਧ ਹੈਗਾ, ਮੈਡੀਕਲ ਦਾ ਪ੍ਰਬੰਧ ਸਾਡੇ ਕੋਲ ਹੈ।
ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਪਸ਼ੂ ਡੰਗਰ ਹੈ ਜਿਹੜੇ ਉਹ ਇਸ ਟਾਈਮ ਮੌਜੂਦ ਹੈ। ਅੱਗੇ ਦੇਖੋ ਸਾਹਮਣੇ ਹੈ ਜਿਹੜਾ ਪਸ਼ੂਆਂ ਵਾਸਤੇ ਜਿਹੜੀ ਤੂੜੀ ਆ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ, ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਅਹ ਕੁਰਕਾ ਪਿੰਡ ਤੋਂ ਜੀ?
ਹਾਂਜੀ, ਕੁਰਕਾ ਪਿੰਡ ਤੋਂ।
ਜੀ ਬਾਈ, ਅਹ ਫਿਰ ਇਹ ਸਕੂਲ ਦੇ ਵਿੱਚ ਤੁਸੀਂ ਇੱਥੇ ਬੈਠੇ ਹੋ, ਇੱਥੇ ਤੁਹਾਨੂੰ ਰਾਸ਼ਨ ਦਾ ਪ੍ਰਬੰਧ ਮਿਲ ਜਾਂਦਾ?
ਮਿਲ ਜਾਂਦਾ। ਇੱਕ ਪੱਠੇ ਤੋਂ ਕਿ ਪੱਠਾ ਬਹੁਤ ਘੱਟ ਆ ਰਹੀ ਹੈ, ਬਾਕੀ ਸਭ ਕੁਛ ਮਿਲ ਰਿਹਾ। ਹਾਂ, ਖਾਣ ਪੀਣ ਨੂੰ ਸਭ ਕੁਛ, ਪਾਣੀ ਧਾਣੀ ਅਤੇ ਰਹਿਣ ਬਹਿਣ ਸਭ ਕੁਛ। ਅੱਗੇ ਤਾਂ ਕਿੰਨਾਂ ਦਾ ਪੂਰਾ ਹੋ ਗਿਆ।
ਫਿਰ ਇੱਥੇ ਹੁਣ ਸਾਰੇ ਇਕੱਠੇ ਹੀ ਰਹਿੰਦੇ ਨੇ?
ਹਾਂ, ਸਾਰੇ ਇਕੱਠੇ।